ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਜੀ ਸੰਗਰੂਰ ਚ ਚੰਗਾਲ ਪਿੰਡ ਤੇ ਫਤਿਹ ਡੇਅਰੀ ਫਾਰਮ ਤੇ। ਤੇ ਬਾਈ ਨੇ ਰੱਖੀ ਮੈਂ ਦਸ ਤੋਂ ਪੰਦਰਾਂ ਮੱਝਾਂ ਤੇ ਵਿੱਚ ਦੋ ਤਿੰਨ ਗਾਵਾਂ ਹੈ ਬਾਈ ਕੋਲੇ, ਤੇ ਪਿੰਡ 'ਚ ਦੋ ਡੈ- ਅ, ਆਪਣੀਆਂ ਡੈਰੀਆਂ ਬਾਈ ਦੀਆਂ। ਤੇ ਆਜੋ ਆਪਾਂ ਥੋੜੀ ਜਿਹੀ ਨੌਲੇਜ ਲਈਏ ਮੈਸਾਂ ਬਾਰੇ, ਬਾਈ ਤੋਂ ਪੁੱਛਦੇ ਆਂ ਕੀ ਫਾਇਦੇ ਤੇ ਕੀ ਨੁਕਸਾਨ ਆ। ਬਾਈ ਉਹਨਾਂ ਨੇ ਦੁਬਈ ਤੋਂ ਆ ਕੇ ਕੰਮ ਸ਼ੁਰੂ ਕੀਤਾ ਵਾ ਇੱਥੇ, ਤੇ ਹੁਣ ਬਾਈ ਕੋਲ ਕਿੰਨੇ ਡੰਗਰ ਆ ਭਾਈ ਆਪਣੇ ਕੋਲੇ ਹੁਣ?
ਆਪਣੇ ਕੋਲ ਹੁਣ ਤਾਂ ਥੋੜੀ ਰਹਿ ਗਈ ਬਈ, ਪਹਿਲਾਂ ਮਰ ਗਏ ਆਪਣੇ।
ਬਾਈ ਦੇ ਸਤਾਰਾਂ ਡੰਗਰ ਇੱਕ ਵਾਰ 'ਚ ਮਰ ਗਏ ਬਾਈ। ਉਹਦੇ ਬਾਅਦ ਬਾਈ ਨੇ ਫੇਰ ਵੀ ਮਿਹਨਤ ਕਰਦਾ ਰਿਹਾ ਤੇ ਹੁਣ ਬਾਈ ਦੀ ਡੈਰੀ ਆ ਪਿੰਡ ਦੇ ਵਿੱਚ। ਵਧੀਆ ਕੰਮ ਚਲਾਇਆ ਹੋਇਆ ਬਾਈ ਨੇ। ਬਾਈ ਵਧੀਆ ਕੰਮ ਆ ਹਨਾ, ਪਰ ਆਪ ਜੇ ਬੰਦਾ ਕੰਮ ਕਰੇ ਹਨਾ।
ਹਾਂ ਬੰਦੇ ਕੰਮ ਦਾ ਵਧੀਆ, ਹਾਂ ਹੈ, ਹਾਂ ਕੰਮ ਵਧੀਆ। ਜੇ ਆਪਾਂ ਆਪ ਸੇਲ ਕਰਾਂਗੇ ਨਾ ਦੁੱਧ, ਜੇ ਆਪਾਂ ਡਾਈ ਡੂਰੀ ਜਾਵਾਂਗੇ ਫੇਰ ਨਹੀਂ ਬਚਦਾ ਵੀਰੇ, ਜੇ ਆਪ ਸੇਲ ਕਰਾਂਗੇ ਫੇਰ ਬਣਦਾ ਕੁਛ।
ਹਾਂ, ਫੇਰ ਨਹੀਂ ਕੋਈ ਬਚਦਾ। ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ। ਨਹੀਂ ਨਹੀਂ ਸਹੀ ਹੈ। ਸਵੇਰੇ ਫਿਰ ਪੰਜ ਵਜੇ ਦੀ ਰੁਟੀਨ ਹੈ ਨਾ ਉੱਠਣਾ?
ਹਾਂ ਸਵੇਰੇ ਚਾਰ, ਮੈਂ ਨਾਲ ਡੈਰੀ ਵੀ ਕੀਤੀ ਹੋਈ ਹੈ, ਮੈਂ ਡੰਗਰ ਵੀ ਪਾਲਣਾ ਤੇ ਡੈਰੀ ਵੀ ਕਲੈਕਸ਼ਨ ਵੀ ਕਰਦਾ ਪਿੰਡ ਚੋਂ, ਦੁੱਧ ਇਕੱਠਾ ਕਰਦਾ।
ਠੀਕ ਹੈ ਭਾਜੀ, ਕਿਆ ਬਾਤ ਹੈ। ਠੀਕ ਹੈ, ਠੀਕ ਹੈ, ਠੀਕ।
ਉਸ ਤੋਂ ਬਾਅਦ ਹਾਂ ਪਿੰਡ 'ਚ ਆਪਣੀ ਸਪਲਾਈ ਆਪਣੇ ਕੋਲ ਹੈਗਾ ਇਸ ਟਾਈਮ ਸਵਾ ਸੌ ਘਰ ਨਾਲ ਦੁੱਧ ਲੈਂਦਾ ਹੈਗਾ ਆਪਾਂ ਤੋਂ।
ਅੱਛਾ ਜੀ। ਤੇ ਬਾਈ ਜੀ ਉਹ ਜਿਹੜਾ ਦੁੱਧ ਹੁੰਦਾ ਇਕੱਠਾ ਕਰਕੇ ਉਹ ਵੇਰਕਾ ਵੂਰਕਾ ਹੀ ਦਿੰਦੇ ਹੋ ਤੁਸੀਂ?
ਨਹੀਂ ਵੇਰਕਾ ਦਿੰਦੇ, ਮੈਂ ਆਪ ਸੇਲ ਕਰਦਾ ਪਿੰਡ 'ਚ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂ ਵੇਰਕਾ ਦਿੰਦੇ ਹੈਗੇ।
ਤੇ ਇਹਦੀ ਬਾਈ ਹੁਣ ਹੁਣ ਸਾਡੇ ਤਾਂ ਉਧਰ ਜਿੱਦਾਂ ਹਰਾ ਕਈ ਵਾਰ ਹਰਾ ਵੀ ਨਹੀਂ ਮਿਲਦਾ ਸਾਨੂੰ ਹਨਾ। ਹੁਣ ਆਪਾਂ ਉੱਥੇ ਜੇ ਆਪਾਂ ਆਪਣੀ ਆ ਤਿਆਰ ਕਰਾਈਏ, ਫੀਡ ਤਿਆਰ ਕਰਾਈਏ, ਉਹ ਜ਼ਿਆਦਾ ਬੈਸਟ ਹੈ। ਹੁਣ ਤੂੰ ਐਨੇ ਡੰਗਰਾਂ ਵਾਸਤੇ ਤੁਸੀਂ ਹਰਾ ਕਿੱਦਾਂ ਇਕੱਠਾ ਕਰਦੇ ਬਾਈ?
ਹਰਾ ਮਤਲਬ ਕਿ ਇੱਦਾਂ ਆਪਾਂ ਨੂੰ ਜੇ- ਜੇ ਹਰਾ ਚਾਰਾ ਆਪਣੇ ਕੋਲ ਹੈਗਾ ਵਧੀਆ ਬੈਨੀਫਿਟ ਹੈਗਾ ਹਨਾ।
ਪਾਉਂਦੇ ਕਿਆ ਇਹਨੂੰ, ਚਾਰਾ ਕਿਆ ਪਾਉਂਦੇ? ਅੱਛਾ ਜੀ।
ਜੇ ਆਪਾਂ ਇਕੱਲਾ ਫੀਡ ਦੇ ਉੱਤੇ ਡੰਗਰ ਤਿਆਰ ਕਰਦੇ ਹਾਂ ਤਾਂ ਮਹਿੰਗੇ ਬਹੁਤ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਹਰਾ ਚਾਰਾ ਤੁਸੀਂ ਮੰਨ ਲਓ ਵੀ ਜੇ ਆਪਣੇ ਕੋਲ ਹੁਣ ਵੀਹ ਡੰਗਰ ਆ, ਇਹਨਾਂ ਲਈ ਘੱਟੋ ਘੱਟ ਅੱਠ ਵਿੱਘੇ ਚਾਹੀਦਾ ਆਪਾਂ ਨੂੰ, ਮਤਲਬ ਕਿ ਅੱਠ ਵਿੱਘੇ ਡੇਢ ਕਿੱਲਾ, ਤੁਸੀਂ ਸਮਝਦੇ ਹੋ?
ਠੀਕ ਠੀਕ ਹੈ ਬਾਈ ਜੀ, ਸਹੀ ਹੈ, ਸਹੀ ਹੈ।
ਵਿੱਘਾ ਵਿੱਘਾ ਅੱਠ ਵਿੱਘੇ ਚਾਹੀਦਾ ਇਹਨਾਂ ਲਈ।
ਡੇ- ਹਾਂ ਬਿੱਗਾ, ਹਾਂ ਮੈਂ ਸਮਝ ਗਿਆ। ਹਾਂ ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ।
ਮਤਲਬ ਕਿ ਜਿੰਨਾ ਆਪਣੇ ਕੋਲ ਕੱਖ ਕੰਡਾ ਵਧੀਆ ਹੋਊਗਾ ਉਹਨਾਂ ਕਟਰੂ, ਮਤਲਬ ਕਿ ਨਹੀਂ ਫਿਰ ਦਾਣਾ ਫੱਕਾ ਪਾਉਣਾ ਬਹੁਤ ਮਹਿੰਗਾ ਪੈਂਦਾ।
ਹੁਣ ਤੁਸੀਂ ਤੂ ਤੂੜੀ ਗਿੱਲੀ- ਤੂੜੀ ਮਿਲਾ ਕੇ ਬੰਨ ਦਿੰਦੇ ਇਹਨੂੰ?
ਤੂੜੀ, ਹਾਂ ਤੂੜੀ ਪਾ ਕੇ।
ਠੀਕ ਹੈ, ਉਹਨੂੰ ਗਿੱਲੀ ਕਰਕੇ ਜਾਂ ਫਿਰ?
ਨਹੀਂ ਨਹੀਂ ਏਦਾਂ ਹੀ ਮੈਂ ਨਾਲ ਟਵਾਣਾ ਦੀ ਫੀਡ ਵਰਤਦਾ।
ਅੱਛਾ ਜੀ, ਦ- ਠੀਕ ਹੈ ਬਾਈ ਜੀ, ਠੀਕ ਹੈ।
ਮੈਂ ਹੋਰ ਫੀ- ਪਹਿਲਾਂ ਮੈਂ ਫੀਡਾਂ ਬਹੁਤ ਤਿਆਰ ਕਰਾਉਂਦਾ ਸੀਗਾ।
ਅੱਛਾ ਜੀ।
ਮੈਂ ਪਹਿਲਾਂ ਯਾਰ ਚੌਂਤੀ ਸੌ ਅੱਜ ਤੋਂ ਮਤਲਬ ਕਿ ਦੋ ਹਜ਼ਾਰ,
ਬਾਈ ਜੀ ਹੁਣ ਜੇ ਫੀਡ ਦੀ ਬੋਰੀ ਨਾਲ ਖਲ ਦੀ ਲੈਣੀ, ਉਹ ਤਾਂ ਮਹਿੰਗੀ ਬਹੁਤ ਪੈਂਦੀ, ਇਹਨਾਂ ਨੂੰ ਬੰਦਾ ਆਪਦੀ ਨਾ ਤਿਆਰ ਕਰ ਲਵੇ।
ਨਹੀਂ ਨਹੀਂ ਆਪਦੀ ਫਾਇਦਾ ਨਹੀਂ ਹੈਗਾ। ਮੈਂ ਮੈਂ ਦੋ ਹਜ਼ਾਰ ਸੋਲਾਂ ਮੈਂ ਪੰਦਰਾਂ ਸਟਾਰਟ ਕੀਤਾ ਕੰਮ ਦੋ ਤੋਂ ਆ ਕੇ, ਮੈਂ ਦੋ ਹਜ਼ਾਰ ਉੱਨੀ ਤੱਕ ਫੀਡਾਂ ਬਣਵਾਈਆਂ, ਮੈਨੂੰ ਚੌਂਤੀ ਸੌ ਪੈਂਤੀ ਸੌ ਐਂ ਪੈਂਦੀ ਰਹੀ।
ਆਪਦੀ ਫਾਇਦਾ ਨਹੀਂ। ਠੀਕ ਹੈ ਜੀ, ਠੀਕ ਹੈ। ਸਹੀ ਹੈ ਬਾਈ ਜੀ, ਸਹੀ ਹੈ।
ਦੋ ਹਜ਼ਾਰ ਸਤਾਰਾਂ ਮੈਂ ਚੌਂਤੀ ਸੌ ਨੂੰ ਫੀਡ ਬਣਵਾਈ ਆ, ਜਿਹਦੇ ਸਾਰਾ ਕੁਝ ਪਾਇਆ, ਸੋਇਆਬੀਨ ਫਲਾਣਾ ਧਮਕਾ, ਠੀਕ ਹੈ।
ਠੀਕ ਹੈ ਬਾਈ, ਠੀਕ ਹੈ। ਨਹੀਂ ਨਹੀਂ ਸਹੀ ਹੈ, ਸਹੀ ਹੈ।
ਉਹ ਚੀਜ਼ ਨਹੀਂ ਬਣਦੀ ਆਪਾਂ ਤੋਂ ਜਿਹੜੀ ਆਪਾਂ ਨੂੰ ਇੱਕ ਕੰਪਨੀ ਪ੍ਰੋਡਕਟ ਤਿਆਰ ਕਰਕੇ ਦਿੰਦੇ, ਉਦਾਂ ਨਹੀਂ ਬਣਦੀ।
ਠੀਕ ਹੈ,
ਉਹ ਕਈ ਕੰਪਨੀ ਕਹਿ ਜਾਂਦੇ ਬੰਦਾ ਜੀ ਯੂਰੀਆ ਹੁੰਦਾ ਹੈਗਾ ਨਾ, ਐਦਾਂ ਕੁਛ ਹੁੰਦਾ ਹੈਗਾ, ਪਰ ਅਸਲ ਉਹ ਮੈਂ ਕਹਿੰਦਾ ਉਹ 'ਚ ਫਾਇਦਾ।
ਠੀਕ ਹੈ ਭਾਈ, ਠੀਕ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ।
ਡੰਗਰ ਮੇਰੇ ਕੋਲੇ ਮੱਝਾਂ ਖੜੀਆਂ, ਆਹ ਦੋ ਮੱਝਾਂ ਖੜੀਆਂ, ਉਹ ਲਾਸਟ ਤੇ ਗਾਂ ਖੜੀ ਆ, ਇਹਨੇ ਤੇਰਾਂ ਤੇਰਾਂ ਸੂਏ ਮੇਰੇ ਕੋਲੇ ਹੋ ਗਏ, ਤੇਰਾਂ ਸੂਏ ਹੋ ਗਏ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਮੰਨ ਕੇ ਚੱਲ ਵੀ ਇਹਨਾਂ ਦੀ ਏਜ ਘੱਟੋ ਘੱਟ ਪੰਦਰਾਂ ਸਾਲ ਤੋਂ ਪਲੱਸ ਹੈਗੀ, ਪੰਦਰਾਂ ਸਾਲ ਤੋਂ ਪਲੱਸ ਇਹਨਾਂ ਦੀ ਏਜ ਹੈਗੀ।
ਠੀਕ ਹੈ ਭਾਈ, ਠੀਕ ਹੈ। ਨਹੀਂ ਨਹੀਂ ਸਹੀ ਹੈ, ਸਹੀ ਹੈ।
ਲੱਗਦਾ ਨਹੀਂ ਹੈਗਾ ਦੇਖੋ ਤੂੰ ਦੱਸ ਸਕਦਾ ਮੈਂ ਕਿਹਾ ਫੀਡ ਪੈ ਰਹੀ ਨਾਲ ਫਿਰ ਵੀ ਨਹੀਂ ਅਗਲਾ ਕਹਿੰਦਾ ਹੁਣ ਡੰਗਰ ਖਰਾਬ ਹੋ ਗਏ ਜੇ ਹੋ ਗਏ, ਪਰ ਫੀਡ ਨਹੀਂ ਕਰਦੀਆਂ ਨਾਲ ਤਾਂ ਉਹਨੂੰ ਲੇਟੀ ਲੁੱਟੀ ਪਾਉਣੀ ਚਾਹੀਦੀ ਆ।
ਹਾਂ ਹਾਂ ਹਾਂ, ਨਹੀਂ ਨਹੀਂ ਬਿਲਕੁਲ ਬਿਲਕੁਲ, ਲੇਬਰ ਬਹੁਤ ਭਾਰਾ ਹੈ। ਹਾਂ। ਨਹੀਂ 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 ਨਹੀਂ, ਠੀਕ ਹੈ। ਠੀਕ ਹੈ ਬਾਈ, ਆਜੋ ਬਾਈ ਦੇ ਡੰਗਰ ਦੇਖੀਏ।
ਚੌ ਚੌ ਲੀਟਰ ਕੱਢਿਆ ਸੀਗਾ ਐਤਕੀ ਦਾ ਦੂਜੇ ਸੂਏ ਝੋਟੀ ਅਹ, ਸੂਈ ਆ, ਲਾਦੀ ਦੇਖਣ ਲਿੱਸੀ ਜੀ ਆ।
ਅੱਛਾ ਜੀ। ਠੀਕ। ਹੂੰ।
ਐਤਕੀ ਦਾ ਰਿਕਾਰਡ ਸਤਾਰਾਂ ਲੀਟਰ ਤਿੰਨ ਸੌ ਗ੍ਰਾਮ ਦਾ ਦੂਜੇ ਸੂਏ ਆ, ਸਤਾਰਾਂ ਲੀਟਰ ਤਿੰਨ ਸੌ ਗ੍ਰਾਮ ਦਾ ਰਿਕਾਰਡ ਆ।
ਸਤਾਰਾਂ ਲੀਟਰ ਦੁੱਧ ਦਿੰਦੀ? ਅੱਛਾ ਜੀ।
ਹੁਣ ਉਹ ਝੋਟੀ ਦੀ ਭੈਣ ਹੀ ਆ, ਉਹਨੇ ਸੂਣਾ, ਇਹਨੇ ਮਾਂ ਮਰ ਗਈ ਸੀ ਬਿਮਾਰੀ ਚ, ਜਦੋਂ ਬਿਮਾਰੀ ਆਈ ਹੈ ਨਾ ਉਦੋਂ ਮਰੀ ਨੇ।
ਅੱਛਾ ਜੀ, ਆਲੀ। ਲੋ ਜੀ ਬਾਈ ਜੀ, ਸਤਾਰਾਂ ਲੀਟਰ ਦੁੱਧ ਹੈ ਜੀ ਇਹਦੇ ਥੱਲੇ। ਠੀਕ ਹੈ ਜੀ, ਠੀਕ ਹੈ ਭਾਜੀ।
ਪਹਿਲਾਂ ਮੈਨੂੰ ਇਦਾਂ ਲੱਗਦਾ ਸੀਗਾ, ਮੇਰੇ ਕੋਲੇ ਪਹਿਲਾਂ ਅੱਠ ਅੱਠ ਲੀਟਰ ਵਾਲੀਆਂ ਸੀ, ਦਸ ਦਸ ਲੀਟਰ ਵਾਲੀਆਂ, ਤੇ ਹੁਣ ਲੱਗਦਾ ਵੀ ਨਹੀਂ ਯਾਰ ਦੁੱਧ ਕੱਢਦੇ ਨੇ ਪਸ਼ੂ, ਹੁਣ ਇਦਾਂ ਲੱਗਦਾ ਵੀ ਹਾਂ ਕੱਢ ਸਕਦੇ ਨੇ।
ਅੱਛਾ ਭਾਜੀ, ਠੀਕ ਹੈ ਜੀ, ਠੀਕ ਹੈ ਬਾਈ। ਨਹੀਂ ਹੁਣ ਜੀ ਬਾਈ, ਨਹੀਂ ਹੁਣ ਜਿੱਦਾਂ ਮੱਝਾਂ ਦੇ ਨਾਲ ਤੁਸੀਂ ਦੋ ਗਾਈਆਂ ਪਾਈਆਂ ਵੀਆਂ ਹੁਣ।
ਨਹੀਂ, ਗਾਵਾਂ ਤਾਂ ਆਪਣੇ ਕੋਲੇ ਆਪਦੀਆਂ ਗਾਵਾਂ ਸੀਗੀਆਂ, ਆਪਣੇ ਕੋਲੇ ਹੈਗੀਆਂ ਸੀ ਗਾਵਾਂ ਤਕਰੀਬਨ,
ਅੱਛਾ, ਪਹਿਲਾਂ ਤੁਸੀਂ ਗਾਵਾਂ ਵੀ ਪਿੱਛੇ ਰੱਖੀਆਂ।
ਹਾਂ ਸਤਾਰਾਂ ਅਠਾਰਾਂ ਗਾਵਾਂ ਹੋ ਗਈਆਂ ਸੀ। ਨਹੀਂ, ਆਪਣੇ ਬੱਚੇ ਪਾਲੇ ਆਪਾਂ ਨੇ, ਤਿਆਰ ਹੋਈ ਗਏ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ ਜੀ,
ਪਹਿਲਾਂ ਫੀਡ ਬਹੁਤ ਪਾਉਂਦਾ ਸੀਗਾ, ਐਵੇਂ ਜਿਵੇਂ ਤੁਸੀਂ ਕਹਿੰਦੇ ਹੋ ਫੀਡ ਤਿਆਰ ਕਰਨੇ ਆ, ਪਰ ਉਹ 'ਚ ਖਰਚਾ ਬਹੁਤ ਸੀ, ਬਚਦਾ ਨਹੀਂ ਸੀ ਕੁਛ।
ਠੀਕ ਹੈ। ਹਾਂ ਹਾਂ ਹਾਂ, ਬਾਅਦ ਦਾ ਕੋਈ ਨਹੀਂ ਤਾਂ ਸਹੀ।
ਬੱਚੇ ਤਿਆਰ ਹੋ ਜਾਣਗੇ। ਜੇ ਜਦ ਜੇ ਤੁਸੀਂ ਉਹ ਕੰਮ ਕਰਨਾ ਫਿਰ ਤੁਸੀਂ ਇਦਾਂ ਕਰੋ, ਦਸ ਬੱਚੇ ਲਿਆ ਕੇ ਤਿਆਰ ਕਰਨ ਤੇ ਸਿਰਫ ਸੇਲ ਕਰੋ, ਤਿਆਰ ਕਰੋ ਸੇਲ ਕਰੋ, ਉਹ 'ਚ ਉਹ 'ਚ ਬਚਦਾ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਸੇਲ ਕਰੋ। ਠੀਕ ਹੈ ਬਾਈ, ਠੀਕ ਹੈ,
ਹੁਣ ਜੇ ਆਪਾਂ ਮੱਝਾਂ ਰੱਖਦੇ ਹਾਂ, ਇਹ 'ਚ ਆਪਾਂ ਨੂੰ ਸਵੇਰ ਤੋਂ ਸ਼ਾਮ ਤੱਕ ਡੰਗਰ ਰਹਿਣਾ ਪੈਣਾ, ਤਾਂ ਸ਼ਾਮ ਨੂੰ ਜਾ ਕੇ ਇਹਨਾਂ ਨੇ ਮਿਲਣਾ।
ਸਹੀ ਹੈ ਬਾਈ ਜੀ। ਹਾਂ ਹਾਂ, ਤਾਂ ਮਿਲਣਾ ਬਿਲਕੁਲ।
ਜਿਹੜੀਆਂ ਗਾਵਾਂ ਨੇ ਉਹਨਾਂ ਦਾ ਚੱਕਰ ਹੋਰ ਹੈਗਾ, ਉਹਨਾਂ ਇੱਕ ਵਾਰ ਮਾਲ ਨਾਲ ਪੱਠਾ ਛੱਟਾ ਪਾਤਾ, ਉਹਨਾਂ ਨੇ ਐਵੇਂ ਨਹੀਂ ਵੀ ਟੱਪ ਗਈ ਜਾਂ ਆਹ ਕਰ ਗਈ।
ਠੀਕ ਹੈ ਬਾਈ ਜੀ। ਨਹੀਂ ਨਹੀਂ, ਬਿਲਕੁਲ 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 ਬਿਲਕੁਲ।
ਪਰ ਜੇ ਤੁਸੀਂ ਪਿੰਡ ਸੇਲ ਕਰਨਾ ਤੁਹਾਨੂੰ ਤਾਂ ਉਹ ਕੁਆਲਿਟੀ ਭਾਲਦਾ, ਉਹ ਭਾਲਦਾ ਮੱਝਾਂ ਦੁੱਧ।
ਹਾਂ, ਗਾਵਾਂ ਨੂੰ ਮੰਨਦੇ ਨਹੀਂ, ਵਧੀਆ, ਸਹੀ ਗੱਲ।
ਗਾਵਾਂ ਨੂੰ ਲੋਕ ਬਾਹਲਾ ਵਧੀਆ ਨਹੀਂ ਮੰਨਦੇ, ਵਧੀਆ ਨਹੀਂ ਮੰਨਦੇ ਵੀ ਨਹੀਂ।
ਇੱਥੇ ਬਾਈ ਜੀ ਕਿੰਨਾ ਜਾਂਦਾ ਦੁੱਧ ਤੁਹਾਡਾ, ਕਿੰਨੇ ਕਿਆ ਕਿਲੋ ਜਾਂਦਾ?
ਪਿੰਡ 'ਚ ਪਿੰਡ 'ਚ ਆਪਣੀ ਹੈਗੀ ਆ ਸੇਲ ਵੀਰੇ, ਉਹੀ ਇੱਕ ਸੌ ਬਾਰਾਂ ਘਰ, ਉਹੀ ਮੰਨ ਕੇ ਚੱਲ ਵੀ ਡੇਢ ਕੁਇੰਟਲ ਕੋਲ ਸੇਲ ਹੈ।
ਹਾਂ, ਠੀਕ ਹੈ ਬਾਈ। ਨਹੀਂ ਨਹੀਂ, ਉੱਦਾਂ ਇੱਕ ਲੀਟਰ ਕਿੰਨੇ ਨੂੰ ਦਿੰਦੇ ਤੁਸੀਂ? ਇਹ ਜਿੱਦਾਂ ਇੱਕ ਕਿਲੋ ਦੇਣਾ ਹੋਵੇ ਕਿੰਨੇ ਨੂੰ ਦਿੰਦੇ?
ਹਾਂ, ਉਹ ਆਪਾਂ ਜਿਹੜਾ ਮਤਲਬ ਕਿ ਮੱਝਾਂ ਦੇ ਨੇ ਉਹ ਫੈਂਟ ਤੇ ਦਿੰਦੇ ਆ, ਦਸ ਰੁਪਏ ਡਿਗਰੀ ਦਿੰਦੇ ਆਪਾਂ ਇਸ ਟਾਈਮ ਦੇ ਰਹੇ ਸੀਗੇ, ਹੁਣ ਗਾਹਾਂ ਜੇਠ ਸਾਲ ਘੱਟ ਜਾਣਗੇ।
ਸੱਤਰ ਰੁਪਏ। ਹਾਂ, ਨਹੀਂ ਨਹੀਂ, ਉਹਦੇ ਜੇ ਜਿੱਦਾਂ ਲੋਕਾਂ ਨੇ ਘਰਾਂ 'ਚ ਲਵਾਇਆ ਵਾ, ਜਿੱਦਾਂ ਕਿਲੋ ਦੋ ਕਿਲੋ ਲਵਾਇਆ ਵਾ, ਜਿੱਦਾਂ ਕਿਲੋ ਕਿੰਨਾ ਸੱਤਰ ਰੁਪਏ ਕਿਲੋ ਜਾਂਦਾ
ਹਾਂ ਨਹੀਂ, ਉਹ ਜਿਵੇਂ ਉਹ ਫੈਂਟ ਤੇ ਦਿੰਦੇ ਆ ਵੀਰੇ, ਮੱਝਾਂ ਦਾ ਫੈਂਟ ਦਿੰਦੇ ਆ।
ਉਹ ਫਿਰ ਫੈਟ ਦੇ ਹਿਸਾਬ ਨਾਲ।
ਜੇ ਮਿਕਸ ਦੇਣਾ ਆਪਾਂ ਨੇ ਤਾਂ ਸੱਠ ਰੁਪਏ ਮਿਕਸ ਆ ਉਹ 'ਚ।
ਓਕੇ ਬਾਈ। ਅੱਛਾ ਜੀ, ਮਤਲਬ ਗਾਈ ਦਾ ਵੀ ਵਿੱਚ ਹੋਊਗਾ ਉਹਦੇ।
ਹਾਂ, ਉਹ 'ਚ ਮੰਨ ਕੇ ਚੱਲੋ, ਮੰਨ ਕੇ ਚੱਲੋ ਵੀ ਦਸ ਲੀਟਰ ਜੇ ਆਪਾਂ ਦੁੱਧ ਤਿਆਰ ਕਰਨਾ, ਉਹ 'ਚ ਸੱਤ ਲੀਟਰ ਮੱਝਾਂ ਦਾ, ਤਿੰਨ ਲੀਟਰ ਗਾਵਾਂ ਦਾ, ਇਦਾਂ ਪਾਉਣੇ ਆ
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਕਰਦੇ ਇਹਦਾ ਤਿਆਰ
ਆਪਣੇ ਕੋਲ। ਹਾਂ, ਦਹੀਂ, ਲੱਸੀ, ਪਨੀਰ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਆ ਦੁਕਾਨ ਤੇ।
ਉੱਥੇ ਦੁਕਾਨ ਦੇ ਵਿੱਚ।
ਹਾਂ ਵੀਰੇ, ਆਪਾਂ ਬਚਾਂਗੇ ਤਾਂ ਜੇ ਆਪਦੇ ਸੇਲ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਕਿਆ ਨਾਮ ਹੈ ਭਾਈ ਆਪਣੇ ਉਹਦੇ ਡੈਰੀ ਦਾ?
ਡੈਰੀ ਦਾ ਨਾਂ ਆਪਣਾ ਫਤਿਹ ਹੈ, ਫਤਿਹ।
ਫਤਿਹ ਹੈ, ਫਤਿਹ ਡੇਅਰੀ ਫਾਰਮ।
ਹਾਂ, ਮੇਰੇ ਭਾਣਜੇ ਨੂੰ ਫਤਿਹ ਹੈ ਜੀ।
ਓਕੇ ਵੀਰੇ, okay okay. Fateh dairy farm Sangrur ਦੇ ਵਿੱਚ ਚੰਗਾਲ ਪਿੰਡ, ਚੰਗਾਲ ਪਿੰਡ ਵਿੱਚ ਹੈ ਨਾ ਬਾਈ?
ਹਾਂਜੀ,
ਠੀਕ ਹੈ, ਠੀਕ ਹੈ। ਨਹੀਂ ਨਹੀਂ, ਸਹੀ ਹੋ ਗਿਆ, ਸਹੀ ਹੋ ਗਿਆ। ਮੈਂ ਕਿਹਾ ਚੱਲ ਬਾਈ ਉਹਨਾਂ ਤੋਂ ਪੁੱਛੀਏ, ਨੌਲੇਜ ਲਈਏ ਮਾੜੀ ਮੋਟੀ ਮੱਝ ਮੁੱਝ ਬਾਰੇ।
ਨਾ ਵਧੀਆ ਕੰਮ ਆ, ਵਧੀਆ ਕੰਮ ਆ, ਵਧੀਆ ਕੰਮ ਹੈਗਾ।
ਹੁਣ ਜਦ ਲੱਗੇ ਵੇ ਕੰਮ ਸ਼ੁਰੂ ਕਰਨਾ ਹੈ ਕਿ ਨਹੀਂ ਬਾਈ ਜੀ? ਜੇ ਹੁਣ ਪਤਾ ਹੋਵੇ ਤਾਂ ਹੀ ਬੰਦਾ ਅੱਗੇ ਅੱਗੇ ਨਾਲੇ ਸੌਖਾ ਰਹਿੰਦਾ ਜੀ।
ਨਾ ਨਾ ਵਧੀਆ ਕੰਮ ਆ। ਮੈਂ ਕਿਹਾ ਜੇ ਤੁਸੀਂ ਡੰਗਰ ਪਾਉਣੇ ਤਾਂ ਆਪ ਸੇਲ ਕਰਿਓ, ਗੱਲ ਇਹ ਆ, ਮੇਨ ਤਾਂ ਇਹੀ ਆ ਵੀ ਤੁਸੀਂ ਆਪ ਸੇਲ ਕਰਨਾ ਪਊਗਾ।
ਠੀਕ ਹੈ ਬਾਈ,
ਭਾਵੇਂ ਤੁਸੀਂ ਸ਼ਹਿਰ ਜਾ ਕੇ ਪਾ ਕੇ ਆਓ ਹਨਾ ਘਰਾਂ 'ਚ, ਭਾਵੇਂ ਆਪਦੇ ਪ੍ਰੋਡਕਟ ਤਿਆਰ ਕਰਕੇ ਦਹੀਂ, ਲੱਸੀ ਜਾਂ ਪਨੀਰ ਬਣਾ ਕੇ ਹਨਾ।
ਸਹੀ ਹੋ ਗਿਆ, ਠੀਕ ਹੋ ਗਿਆ ਬਾਈ ਜੀ। ਉਹ ਦੁਕਾਨ ਤੇ ਬੰਦਾ ਸੇਲ ਕਰ ਲਵੇ ਬਾਈ, ਹੈਨਾ?
ਹਾਂ, ਦੋ ਰੁਪਏ ਯਾਰ ਮਹਿੰਗੀ ਚੀਜ਼ ਦੇ ਦਿਓ ਤੁਸੀਂ, ਕੋਈ ਗੱਲ ਨਹੀਂ, ਹਰੇਕ ਅੱਜ ਕੱਲ੍ਹ ਕਹਿੰਦਾ, ਪਰ ਕੁਆਲਿਟੀ ਹੋਵੇ, ਪਿਓਰਟੀ ਹੋਵੇ।
ਹਾਂ, ਪਰ ਵਧੀਆ, ਹਾਂ, ਕੁਆਲਿਟੀ ਹੋਵੇ। ਹਾਂ, ਬਿਲਕੁਲ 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 ਬਿਲਕੁਲ।
ਜੇ ਤੁਸੀਂ ਮਿਕਸ ਕੁਛ ਪਾਉਣੇ ਹੋ ਹਨਾ, ਖਰਾਬ ਦਿੰਦੇ ਹੋ ਕਿਸੇ ਨੂੰ, ਉਹ ਤੁਸੀਂ ਬਾਹਰ ਟਾਈਮ ਚੱਲ ਸਕਦੇ।
ਠੀਕ ਹੈ ਬਾਈ ਜੀ,
ਜੇ ਤੁਸੀਂ ਲੌਂਗ ਟਾਈਮ ਲਈ ਚੱਲਣਾ ਹਨਾ, ਤਾਂ ਤੁਹਾਨੂੰ ਕੁਆਲਿਟੀ ਦੇਣੀ ਪੈਣੀ ਅਗਲੇ ਨੂੰ।
ਠੀਕ ਹੋ ਗਿਆ ਬਾਈ। ਹਾਂ, ਕੁਆਲਿਟੀ ਦੇਣੀ ਪੈਣੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੇਰੇ ਕੋਲੇ ਭੰਮਾ, ਇੱਥੋਂ ਆਪਣਾ ਭੰਮਾ ਬੱਦੀ ਪਿੰਡ ਤੋਂ ਅੱਗੇ ਜਾ ਕੇ ਪਿੰਡ ਆਉਂਦਾ ਇੱਕ ਯਾਰ ਕਿਹੜਾ, ਉੱਥੇ ਵੀ ਬੰਦਾ ਆਉਂਦਾ ਹੈ, ਉੱਪਲੀ ਤੋਂ ਆਉਂਦਾ ਹੈਗਾ ਬਾਈ ਇੱਕ ਹੈ, ਸੰਗਰੂਰ ਤੋਂ ਮੇਰੇ ਕੋਲ ਇੱਥੇ ਆ ਕੇ ਘਰ ਲੈ ਕੇ ਜਾਂਦੇ ਆ।
ਅੱਛਾ ਜੀ, ਠੀਕ ਹੈ ਬਾਈ ਜੀ, ਠੀਕ ਹੈ। ਅੱਛਾ ਜੀ, ਕੁਆਲਿਟੀ ਜਿਹਨਾਂ ਨੂੰ ਜਿਹਨਾਂ ਨੂੰ ਮਿਲਦੀ ਰਹਿੰਦੀ ਉਹ ਅਗਲੇ ਦੂਰ ਨੇੜੇ ਨਹੀਂ ਦੇਖਦੇ।
ਹਾਂ ਹਾਂ, ਜਿਹੋ ਜਿਹਾ ਯਾਰ ਦੁੱਧ ਆਪਾਂ ਕਹੀ ਤਾਂ ਉਹੋ ਜਿਹਾ ਮਿਲੂਗਾ, ਕਿੱਥੇ ਮਰਜ਼ੀ ਫੈਂਟ ਲਵਾ ਲੇ, ਕੁਛ ਮਰਜ਼ੀ ਕਰ ਲੇ।
ਅੱਛਾ ਜੀ, ਨਹੀਂ ਨਹੀਂ, ਠੀਕ ਹੈ, ਠੀਕ। ਇਹ ਕੀਤਾ ਵਾ ਸਾਰਾ ਕੁਝ ਸਿਸਟਮ ਤਿਆਰ, ਵਿੱਚੇ ਸਾਰਾ ਕੁਝ ਕੀਤਾ ਵਾ। ਪਿੱਛੇ ਬਾਈ ਦੀ ਕੋਠੀ ਹੈ ਤੇ ਫਰੰਟ ਤੇ ਬਾਈ ਨੇ ਮੱਝਾਂ ਦਾ ਰੱਖਿਆ ਵਾ, ਨਾਲੇ ਗਾਵਾਂ। ਗਾਵਾਂ ਦਾ ਦੋ ਰੱਖੇ, ਵਿੱਚ ਮੱਝਾਂ ਦਾ ਜ਼ਿਆਦਾ ਰੱਖਿਆ ਵਾ। ਵਧੀਆ ਸੈਟਅਪ ਹੈ ਬਾਈ ਜੀ। ਫਿਰ ਹੁਣ ਤੁਸੀਂ ਇਹਦੇ ਡੈਰੀ ਡੂਰੀ, ਅੱਛਾ ਜੀ, ਇਹਦੇ ਵਿੱਚ ਮਤਲਬ ਪਾਣੀ ਵੀ ਛੱਡ ਦਿੰਦੇ ਤੁਸੀਂ ਵਿੱਚ ਇਹਦੇ?
ਹਾਂ, ਪਾਣੀ ਛੱਡਿਆ ਨਹੀਂ ਵੈਸੇ, ਛੱਡ ਸਕਦੇ ਆ, ਪਰ ਨਹੀਂ ਬਸ ਛੱਡਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ।
ਅੱਛਾ ਬਾਈ, ਵਿੱਚ ਪਾਣੀ ਦੇ।
ਮੇਰੇ ਹਿਸਾਬ ਨਾਲ ਤਾਂ ਹਾਂ, ਡੰਗਰ ਨੂੰ ਥੋੜਾ ਤੋਰਾ ਫੇਰਾ ਚਾਹੀਦਾ ਹੈਗਾ।
ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ।
ਡੰਗਰ ਇੱਕ ਥਾਵੇਂ ਖੜੇ ਰਹਿਣਗੇ ਨਾ ਔਖੇ ਹੁੰਦੇ ਆ, ਨਹੁੰ ਵੱਧ ਜਾਂਦੇ ਪੈਰਾਂ ਦੇ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ ਜੀ, ਸਹੀ ਹੈ, ਸਹੀ ਹੈ। ਠੀਕ ਹੋ ਗਿਆ ਭਾਜੀ, ਠੀਕ ਹੋ ਗਿਆ, ਠੀਕ ਹੈ, ਠੀਕ ਹੈ।
ਦੇਖੋ ਬਾਈ ਜੀ ਕਿੱਦਾਂ ਚੁਣ ਚੁਣ ਕੇ ਖੜਾਏ ਵੇ ਡੰਗਰ ਬਾਈ ਨੇ। ਸਹੀ ਹੋ ਗਿਆ, ਸਹੀ ਹੋ ਗਿਆ। ਮਤਲਬ ਬਾਹਰ ਨਾਲੋਂ ਵੱਧ ਕਮਾਈ ਹੈ ਭਾਈ ਇਹ, ਜੇ ਬੰਦਾ ਆਪ ਮਿਹਨਤ ਕਰੇ।
ਬਾਹਰ ਨਾਲ ਤਾਂ ਬਹੁਤ ਵਧੀਆ ਯਾਰ, ਤੁਸੀਂ ਆਪਣਾ ਕੰਮ ਕਰਦੇ ਹੋ ਨਾ ਵੀਰੇ, ਬਹੁਤ ਬੈਟਰ ਹੈ।
ਹਾਂ ਹਾਂ ਹਾਂ, ਨਾਲੇ ਘਰ ਬਹੁਤ ਔਖਾ, ਹਾਂ, ਨਾਲੇ ਘਰ ਦੇ ਘਰ ਚ ਬਾਈ ਜੀ ਕਿਆ ਕਹਿੰਦੇ।
ਕਿਸੇ ਦੇ ਹੇਠਾਂ ਕੰਮ ਕਰਨਾ ਬਹੁਤ ਔਖਾ। ਹਾਂਜੀ।
ਚਲੋ ਠੀਕ ਹੈ ਜੀ ਮਿੱਤਰੋ, ਮਿਲਦੇ ਆਂ ਫਿਰ ਨਵੀਂ ਵੀਡੀਓ ਨਾਲ। ਕਰ ਦਿਓ ਸ਼ੇਅਰ ਵਿੱਚ ਵਧੀਆ ਲੱਗੀ।